ਇਹ ਜੀ ਤੁਹਾਡੇ ਦਿਖਾਏ ਹੋਏ ਅੱਗੇ ਰਾਹ ਨੇ।
ਸਿਹਤ ਠੀਕ ਹੈ?
ਠੀਕ ਹੈ।
ਚਲੋ। ਅੱਛਾ, ਕਿਹੜਾ ਪਿੰਡ ਆ ਤੁਹਾਡਾ?
ਫੱਤਾ ਕੁੱਲਾ।
ਹੈਂ? ਕੀ ਨਾਂ?
ਫੱਤਾ ਕੁੱਲਾ ਜੀ।
ਨੋਟ ਕਰੇ ਮਾੜਾ ਜਿਹਾ। ਕਿੰਨੇ ਦਿਨ ਹੋ ਗਏ ਮਾਤਾ ਬੈਠੇ ਨੂੰ?
12-12 ਦਿਨ ਹੋ ਗਏ ਨੇ। ਸਾਡੇ ਪਾਣੀ ਵੜ ਗਿਆ ਅੰਦਰ।
ਹੁਣ ਘਰ ਕੋਈ ਨਹੀਂ, ਮਕਾਨ 'ਚ ਕੋਈ ਨਹੀਂ, ਖਾਲੀ ਨੇ ਕਰਕੇ?
ਹਾਂ, ਉੱਧਰ ਘਰ ਜਾਏ ਆ ਸਾਰੇ, ਦੂਜੀ ਏਜੰਸੀ ਲੈ ਨਾਲ ਹੀ।
ਅੱਛਾ, ਅੱਛਾ। ਤੇ ਡੰਗਰ ਵੱਛਾ?
ਡੰਗਰ ਵੱਛਾ ਵੀ।
ਇਹ ਬੇਟਾ? ਅੱਛਾ, ਅੱਛਾ। ਪੈਲੀ ਪੂਲੀ
ਪੈਲੀ
ਡੁੱਬ ਗਈ ਸਾਰੀ?
ਹੈ, ਸਾਰੀ ਡੁੱਬੀ ਆ, ਝੋਨਾ ਸੀ, ਉਹ ਵੀ ਡੁੱਬ ਗਿਆ।
ਅੱਛਾ, ਅੱਛਾ।
ਹਾਂ, ਝੋਨਾ ਦਾ।
ਹੁਣ ਫਿਰ ਇਹ ਪੱਠਾ ਦੱਥਾ ਕਿੱਥੋਂ ਆਉਂਦਾ?
ਆ ਲੈ ਕੇ ਆਉਂਦੇ ਆ ਸੇਵਾਦਾਰ ਹੀ, ਉਹ ਦੇ ਜਾਂਦੇ ਆ।
ਅੱਛਾ ਜੀ।
ਲੋਕ ਹੀ ਆਉਂਦੇ ਆ।
ਅੱਛਾ। ਖਾਣ ਪੀਣ ਦਾ ਰਸਦ ਵਗੈਰਾ ਲੈ ਕੇ?
ਆਹੋ, ਲਿਆਉਂਦੇ ਆ, ਰੋਟੀ ਪਾਣੀ ਸਭ ਕੁਝ, ਦਾਲ ਸਭ ਕੁਝ ਦੇ ਕੇ ਜਾਂਦੇ ਆ।
ਆਹ ਤਰਪਾਲਾਂ ਨਾਲ ਸਰ ਜਾਂਦਾ? ਬਾਰਿਸ਼ ਆਉਂਦੀ ਵੀ ਹਵਾ?
ਬਹੁਤ ਭਿੱਜੇ ਆ।
ਜਦੋਂ ਹਵਾ
ਮੰਜਾ ਵੀ ਭਿੱਜਿਆ ਸੀ।
ਹਾਂ, ਆਹ ਵੇ ਸਾਡਾ
ਕੱਪੜਾ ਹੀ ਭਿੱਜਿਆ।
ਜੇ ਛਿੱਟ ਬਣ ਜਾਊਗੀ ਤਾਂ ਫਿਰ ਤਾਂ ਭਿੱਜੂਗੀ ਨਾ।
ਆ ਦੇਖ ਮੂਹਰੇ ਕੰਨੀ ਦੇ ਵੀ ਜਾਣੀ ਕਿ ਜਮਾਂ ਹੀ ਕਿਨਾਰੇ ਤੇ ਫੇਰ ਰੱਖਿਆ, ਮੇਰੇ ਮੂੰਹ 'ਚ ਹੀ ਬੋਲਦੇ ਨੇ।
ਇਹ ਤੋਂ ਪਿੰਡ ਕਿੰਨੀ ਦੂਰ ਪੈਂਦਾ ਬਾਬਾ?
ਤੁਰ ਕੇ ਤੇ ਚੱਲਦੇ ਨੂੰ 2 ਮੀਲ ਹੋਣਾ।
2 ਕਿਲੋਮੀਟਰ। 2 ਕਿਲੋਮੀਟਰ।
ਕਿਹੜੀ ਸਾਈਡ ਰਹਿ ਜਾਂਦਾ?
ਮਾੜੇ ਬਲਵਿੰਦਰ ਨੋਟ ਕਰੀਂ ਪਿੰਡ, ਇਹ ਕਿਹੜੀ ਸਾਈਡ ਤੋਂ ਸੜਕ ਜਾਂਦੀ ਹੈ ਜੀ?
ਨਹੀਂ, ਪਾਣੀ ਚੋਂ ਦੀ ਜਾਂਦੇ ਆ ਕਿ।
ਆਹ ਤਾਂ ਪਾਣੀ ਹੈ। ਹੁਣ ਘਰ ਉੱਥੇ ਬੰਦਾ ਕੋਈ ਹੈਗਾ?
ਤੂੰ ਉਹ
ਜਿੱਦਾਂ ਕੋਲ ਲਾਇਆ ਵਾ। ਆ ਉੱਥੇ ਪਾਣੀ ਕਿੰਨਾ ਕਿੰਨਾ ਕੁ?
ਪਾਣੀ ਹੁਣ ਤਾਂ ਘਟ ਗਿਆ।
ਅਨਾਰਾ ਪਾਣੀ ਆ, ਅਨਾਰਾ ਪਾਣੀ ਨਾਲ ਚੱਲਦੇ।
ਜਾ ਕੇ ਆਏ ਹੋ?
ਆਹ ਮੁੰਡਾ ਜੇ ਗਿਆ ਕੱਲ੍ਹ।
ਤੇ ਸਮਾਨ ਸਮੂਨ ਫਿਰ ਸਾਂਭਿਆ ਉੱਥੇ ਕਿ ਪਾਣੀ ਚ?
ਉਹ ਤਾਂ ਦਾਣਾ ਦੂਣੇ ਜਿਹੜੇ ਆ, ਬਾਕੀ ਚੀਜ਼ਾਂ ਜਿਹੜੀਆਂ ਵਾ, ਕੋਈ ਅੰਦਰੀ ਵਾੜੀਆਂ ਵਾ ਜਿਹੜੀਆਂ ਭਿੱਜਣ ਵਾਲੀਆਂ ਨਹੀਂ ਤਾਂ ਉੱਪਰ ਕਰ।
ਹਾਲਾਤ ਦੇਖ ਸਕਦੇ ਹੋ ਤੁਸੀਂ।
ਕਿੰਨੇ ਕਿੰਨੇ ਕੁ ਘਰ ਹੈ ਉਹ ਪਿੰਡ 'ਚ?
ਘਰ ਤਾਂ ਹੈਗਾ, 100 ਕੁ ਘਰ ਤਾਂ ਹੋਣਾ, ਪਰ ਡੇਰੇ ਹੀ ਆ ਅਲੱਗ ਅਲੱਗ।
ਡੇਰੇ ਹੀ ਆ।
ਆਪੋ ਆਪਣੇ ਘਰ ਦੀ।
ਇੱਥੇ
ਅੱਛਾ, ਓਕੇ, ਆਪਣੀ ਪੈਲੀਆਂ 'ਚ ਬੈਠੇ।
ਸਾਨੂੰ ਹੋ ਕੇ ਆ ਕਰਾਇਓ ਨੋਟ।
ਇਹ ਆਪਣੇ ਬੰਦੇ ਪੰਜਾਬ ਤੋਂ ਮਾਲਵੇ ਚੋਂ ਆਏ ਆ?
ਨਹੀਂ, ਨਹੀਂ।
ਇਹ ਬੰਦੇ ਮਾਲਵੇ ਚੋਂ ਆਏ ਆ ਤੁਹਾਨੂੰ। ਇਹ ਮਦਦ ਕਰਨਗੇ ਤੁਹਾਡਾ, ਤੂੜੀ ਵੱਛਾ ਸਾਰਾ ਭੇਜਾਂਗੇ ਆਪਾਂ। ਦੇਖੋ ਮਹੀਨਾ ਜਿੰਨਾ ਚਿਰ ਪੈਲੀਆਂ ਬੀਜਦੀਆਂ ਨੇ, ਤੁਹਾਡੀਆਂ ਕਣਕਾਂ ਨਹੀਂ ਬੀਜਦੀਆਂ, ਲੱਕੜਾਂ, ਖਾਣ ਦਾ ਸਮਾਨ, ਪੱਠੇ, ਇਹ ਸਾਰਾ ਸਮਾਨ ਤੁਹਾਨੂੰ ਅਸੀਂ ਲੈ ਕੇ ਆਵਾਂਗੇ।
ਪਿੰਡ ਕਿਹੜਾ?
ਅਸੀਂ ਉਧਰ ਇਕੱਠਾ ਕਰ ਰੱਖਿਆ। ਇੱਕ ਮਹੀਨਾ ਅਸੀਂ ਪੂਰੀ ਮਦਦ ਕਰਾਂਗੇ, ਜੇ ਉਹ ਤੇਲ ਦੀ ਮਦਦ ਕਰਾਂਗੇ, ਡੀਏਪੀ ਵੀ ਲੈ ਕੇ ਆਵਾਂਗੇ, ਬੀਜ ਵੀ ਲੈ ਕੇ ਆਵਾਂਗੇ ਤੇ ਖਾਣ ਜੋਗੀ ਕਣਕ ਵੀ ਲੈ ਕੇ ਆਵਾਂਗੇ। ਉਹ ਸਾਰੀ ਉਧਰ ਲੋਕ ਤਿਆਰ ਕਰ ਰਹੇ ਨੇ, ਅਸੀਂ ਪਤਾ ਲੈਣ ਆਏ ਆਂ ਤੁਹਾਡਾ ਵੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਲੋੜ ਹੈ ਇਹ। ਉਧਰ ਅਸੀਂ ਸਾਰੇ ਤੁਹਾਡੇ ਇਹ ਪਿੰਡਾਂ ਨੂੰ ਲੈ ਕੇ ਜਾਵਾਂਗੇ। ਅਸੀਂ ਕੱਲ੍ਹ ਦਾ ਦਿਨ ਹੋਰ ਲਾਉਣਾ।
ਕਿਹੜਾ ਤੋਂ ਹੈ ਜੀ?
ਹੁਸ਼ਿਆਰਪੁਰ ਤੋਂ।
ਨਹੀਂ।
ਫੱਤਾ ਕੁੱਲਾ।
ਫੱਤਾ ਕੁੱਲਾ।
ਫੱਤਾ ਕੁੱਲਾ ਪਿੰਡ ਹੈ।
ਫੱਤਾ ਕੁੱਲਾ।
ਫੱਤਾ ਕੁੱਲਾ ਪਿੰਡ ਹੈ ਜੀ।
ਉਧਰ ਵੀ ਆਓ।
ਹੁਸ਼ਿਆਰਪੁਰ ਜ਼ਿਲ੍ਹਾ ਪੈਂਦਾ।
ਉਧਰ ਆਓ, ਉੱਠ ਕੇ ਪੁੱਛੋ।
ਹੁਸ਼ਿਆਰਪੁਰ ਆ ਜੀ, ਉਹ ਕਹਿੰਦੇ। ਹੁਸ਼ਿਆਰਪੁਰ ਚ ਪੈ ਗਿਆ ਜੀ। ਹੁਸ਼ਿਆਰਪੁਰ, ਹੁਸ਼ਿਆਰਪੁਰ ਪੈ ਗਿਆ। ਆਈ ਤੋਂ ਹੁਣ ਆਹ ਮਸਲਾ ਖੜੇ ਆ, ਕੀ ਹੈ ਪਰ ਦੇਖੋ ਤੁਸੀਂ।
ਇਹ ਮੰਡ ਏਰੀਆ ਪੈਂਦਾ, ਮੰਡ ਏਰੀਆ।
ਕਿਹੜਾ ਪਿੰਡ ਆ?
ਫੱਤਾ ਕੁੱਲਾ ਬਾਬਾ।
ਆਹ ਸਾਰਾ ਕੁਝ ਭਿੱਜਿਆ ਪਿਆ, ਸਮਾਨ ਸਮੂਨ।
ਫੱਤਾ ਕੁੱਲਾ, ਸਮਾਨ ਵੀ ਭੱਜਾ ਤੇ ਕੋਠੇ ਵੀ ਬਹਿ ਗਏ।
ਤੇੜਾਂ ਪੈ ਗਈਆਂ ਜਿਹੜੀਆਂ ਕਮਰਿਆਂ ਦੇ ਵਿੱਚ ਤੇੜਾਂ ਪਈਆਂ ਵਾ।
ਬਾਲਿਆਂ ਵਾਲੇ ਕੋਠੇ ਆ, ਹੁਣ ਜਦੋਂ ਬਾਈ ਜੀ ਗਏ ਵੀ ਤੇ ਤਾਂ ਵੀ ਏਦਾਂ ਸਾਨੂੰ ਬਹਿਣਾ ਪੈਣਾ ਜਾ ਕੇ।
ਅੱਛਾ। ਹਾਂਜੀ। ਫਸਲ ਫੁਸਲ ਵੀ ਮਰ ਗਈ?
ਫਸਲ ਵੀ ਮਰ ਗਈ।
ਆਹ ਮੰਜੇ ਵੀ, ਬਿਸਤਰੇ ਵੀ ਭਿੱਜੇ ਪਏ ਨੇ ਉਰੇ।
ਸਾਰੇ ਕੁਝ ਭਿੱਜਾ ਜੀ, ਸਾਡਾ ਤਾਂ ਬਚਿਆ। ਪਿਛਲੀ ਵਾਰ ਵੀ ਨਹੀਂ, 23 ਚ ਵੀ ਨਹੀਂ ਕੋ ਰਿਹਾ, ਹੁਣ ਵੀ ਨਹੀਂ ਸਾਡਾ ਕੋਈ ਰਿਹਾ।
ਮੈਂ ਕਿਹਾ ਇੱਧਰੋਂ ਥੋੜਾ ਜਿਹਾ ਦੱਸ ਕੇ ਨਾ, ਫੱਤਾ ਕੁੱਲਾ ਪਿੰਡ ਹੈ।
ਹਾਂ, ਬੋਲਤਾ, ਬੋਲਤਾ ਜੀ। ਬੋਲਦਾ, ਬੋਲਦਾ। ਤੁਸੀਂ ਬੋਲੋ।
ਆ ਦੇਖੋ ਵੀ ਲੋਕੋ, ਦੇਖ ਸਕਦੇ ਹੋ ਤੁਸੀਂ ਸਾਰੇ ਜੋ ਹੜ੍ਹਾਂ ਦੀ ਹਾਲਤ ਹੈ। ਇਹ ਹੁਸ਼ਿਆਰਪੁਰ ਜ਼ਿਲ੍ਹੇ ਦਾ ਬਿਆਸ ਦੇ ਬਿਲਕੁਲ ਕੰਢੇ ਤੇ ਫੱਤਾ ਕੁੱਲਾ ਪਿੰਡ ਹੈ, ਜਿਹੜੇ ਸਾਰੇ ਉਹ ਪਿੰਡ ਉੱਜੜ ਚੁੱਕਿਆ ਹੈ, ਪਾਣੀ ਨਾਲ ਭਰ ਚੁੱਕਿਆ ਤੇ ਸੜਕ ਦੇ ਕਿਨਾਰੇ ਆ ਲੋਕ ਬੈਠੇ ਆ। ਦੇਖੋ, ਕੁੱਲੀਆਂ ਪਾਈ, ਹੁਣ ਵੀ ਖਤਰੇ ਦੇ ਮੂੰਹ 'ਚ ਹੀ ਬੈਠੇ ਆ ਇਸੇ ਤਰ੍ਹਾਂ।